ਹੁਣੇ ਹੁਣੇ ਇੱਕ ਬਹੁਤ ਹੀ ਮਾੜੀ ਖਬਰ ਜਿਹੜੀ ਸੁਣਨ ਦੇ ਵਿੱਚ ਮਿਲੀ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਆਪਣੀ ਸੇਵਾ ਉੱਥੇ ਨਿਭਾ ਰਹੇ ਸਨ ਹਰਮੰਦਰ ਸਾਹਿਬ ਦੇ ਗੇਟ ਦੇ ਉੱਤੇ, ਉੱਥੇ ਇੱਕ ਬਹੁਤ ਹੀ ਸਿਰਫਿਰੇ ਪਾਗਲ ਇਨਸਾਨ ਨੇ, ਜਿਹੜਾ ਕਿ ਆਪਣੇ ਆਪ ਨੂੰ ਪਤਾ ਲੱਗਿਆ ਕਿ ਦਲ ਖਾਲਸਾ ਦਾ ਮੈਂਬਰ ਦੱਸਦਾ ਹੈ, ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਉਹਨਾਂ ਤੇ ਗੋਲੀ ਲੱਗੀ ਨਹੀਂ, ਪਾਸੇ ਦੀ ਲੰਘ ਗਈ। ਤੇ ਮੌਕੇ ਤੇ ਜਿਹੜੇ ਉੱਥੇ ਜ਼ਿੰਮੇਵਾਰ ਸੱਜਣ ਸਨ, ਉਹ ਵੀ ਸ਼ਾਬਾਸ਼ ਦੇ ਪਾਤਰ ਆ, ਜਿਨ੍ਹਾਂ ਨੇ ਬੜੀ ਫੁਰਤੀ ਦਿਖਾਈ ਤੇ ਉਹ ਜਿਹੜਾ ਰਿਵਾਲਵਰ ਆ ਉਹਨੂੰ ਫੜ ਕੇ ਪਾਸੇ ਕਰ ਲਿਆ। ਸੋ ਇਸ ਘਟਨਾ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਉਹ ਥੋੜੀ ਹੈ। ਮਤਭੇਦ ਹੁੰਦੇ ਨੇ ਸਿਆਸਤ ਦੇ ਵਿੱਚ, ਰਹਿੰਦੇ ਨੇ ਲੋਕਾਂ ਦੇ ਨਾਲ, ਪਰ ਇਹ ਕਦੇ ਨਹੀਂ ਸੁਣਿਆ ਕਿ ਇੱਕ ਪਾਸੇ ਆਪਣੇ ਆਪ ਨੂੰ ਦਲ ਖਾਲਸਾ ਦੇ ਮੈਂਬਰ ਕਹਾਉਣ ਤੇ ਇੱਕ ਪਾਸੇ ਗੁਰੂ ਘਰ ਦੀ ਇੱਕ ਨਿਮਾਣਾ ਸਿੱਖ ਬਣ ਕੇ ਇਨਸਾਨ ਸੇਵਾ ਕਰ ਰਿਹਾ ਉੱਥੇ ਗੁਰੂ ਘਰ ਦੇ ਵਿੱਚ ਹਰਮੰਦਰ ਸਾਹਿਬ ਦੇ ਗੇਟ ਦੇ ਉੱਤੇ, ਉਹਦੇ ਉੱਤੇ ਗੋਲੀ ਚਲਾ ਕੇ ਉਹਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਜਾਵੇ, ਇਹ ਇੱਕ ਸਿਰਫਿਰੇ ਇਨਸਾਨ ਦੀ ਗੱਲ ਹੀ ਹੋ ਸਕਦੀ ਹੈ, ਕਿਸੇ ਗੁਰਸਿੱਖ ਦੀ ਤਾਂ ਹੋ ਨਹੀਂ ਸਕਦੀ। ਸੋ ਇਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜੀ ਹੈ, ਜਿੰਨੀ ਵੀ ਸਖਤ ਤੋਂ ਸਖਤ ਸਜ਼ਾ ਇਸ ਇਨਸਾਨ ਨੂੰ ਦਿੱਤੀ ਜਾਵੇ ਉਹ ਵੀ ਥੋੜੀ ਹੈ। ਤੇ ਨਾਲ ਇਸ ਸਾਰੀ ਗੱਲ ਦੀ ਡੂੰਘਾਈ ਦੇ ਨਾਲ ਪੜਤਾਲ ਕਰਨੀ ਚਾਹੀਦੀ ਹੈ ਕਿ ਇਹ ਗੱਲ ਕਿਉਂ ਕਿਵੇਂ ਚੱਲੀ, ਇਹਦੇ ਮਗਰ ਕੌਣ ਹੈ। ਨਾਲ ਜਿਹੜੀਆਂ ਸਾਰੀਆਂ ਜਿਹੜੀਆਂ ਪੰਜਾਬ ਦਾ ਤਾਂ ਲਾ ਐਂਡ ਆਰਡਰ ਦਾ ਜਨਾਜ਼ਾ ਨਿਕਲਿਆ ਵਾ ਹੀ ਨਿਕਲਿਆ ਵਾ, ਇਹਦਾ ਤਾਂ ਉਦੋਂ ਦਾ ਹੀ ਨਿਕਲਿਆ ਜਿੱਦਾਂ ਦੀ ਸਰਕਾਰ ਬਣੀ ਹੈ। ਇਹਦਾ ਤਾਂ ਕੋਈ ਭਰੋਸਾ ਹੀ ਨਹੀਂ ਜ਼ਿੰਦਗੀ ਦਾ ਕਿਸੇ ਬੰਦੇ ਨੂੰ ਵੀ ਇਸ ਸਰਕਾਰ ਦੇ ਵਿੱਚ ਤਾਂ ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਹੀ ਨਹੀਂ ਕਰਦਾ। ਤੇ ਸੈਂਟਰ ਦੀਆਂ ਏਜੰਸੀਆਂ ਦਾ ਵੀ ਫੇਲਰ ਹੈ, ਪੰਜਾਬ ਦੀਆਂ ਏਜੰਸੀਆਂ ਦਾ ਵੀ ਫੇਲਰ ਹੈ। ਪਤਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਸੇਵਾ ਕਰਨ ਦੀ ਉਹਨਾਂ ਦੀ ਡਿਊਟੀ ਲੱਗੀ ਹੈ, ਉਹ ਪਹਿਲਾਂ ਹੀ ਜੈਡ ਸਿਕਿਉਰਿਟੀ ਦੇ ਵਿੱਚ ਨੇ, ਤੇ ਫਿਰ ਕਿਉਂ ਇਹ ਲਾਪਰਵਾਹੀ? ਜਿਹੜਾ ਬੰਦਾ ਦੋ ਦਿਨ ਦਾ ਉੱਥੇ ਫਿਰਦਾ ਹੈ, ਕਿਉਂ ਨਹੀਂ ਮੌਕੇ ਦੀ ਜਿਹੜੀ ਸਰਕਾਰ ਹੈ ਉਹਨੇ ਕਿਉਂ ਨਹੀਂ ਉਸ ਬੰਦੇ ਨੂੰ ਅਰੈਸਟ ਕਰਕੇ ਉਹਨੂੰ ਕੀਤੀ? ਸੋ ਮੈਂ ਪ੍ਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਗੋਲੀ ਨਹੀਂ ਲੱਗੀ। ਹਲੇ ਉਹਨਾਂ ਨੇ ਪੰਜਾਬ ਦੀ ਹੋਰ ਸੇਵਾ ਕਰਨੀ ਹੈ। ਇਸ ਕਰਕੇ ਜਿੰਨਾ ਵੀ ਪ੍ਰਮਾਤਮਾ ਦਾ ਧੰਨਵਾਦ ਕੀਤਾ ਜਾਵੇ, ਸ਼ੁਕਰ ਸ਼ੁਕਰਾਨਾ ਕੀਤਾ ਜਾਵੇ, ਥੋੜਾ ਹੈ ਕਿ ਉਹਨਾਂ ਦੀ ਜਾਨ ਬਚ ਗਈ। ਪ੍ਰਮਾਤਮਾ ਉਹਨਾਂ ਨੂੰ ਲੰਮੀ ਉਮਰ, ਚੰਗੀ ਸਿਹਤ ਦੇਵੇ ਤੇ ਹੋਰ ਤਕੜੇ ਹੋ ਕੇ ਸਮਾਜ ਦੀ ਸੇਵਾ ਕਰਨ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।